Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ। ਖਾਲਸਾ ਜੀ, ਜਿਨ੍ਹਾਂ ਦੇ ਕਾਰਜ ਸਿੱਧ ਨਹੀਂ ਹੁੰਦੇਗੇ, ਜਿਨ੍ਹਾਂ ਨੂੰ ਬਿਲਕੁਲ ਵੀ ਕਿਸੇ ਪਾਸੇ ਤੋਂ ਉਮੀਦ ਨਹੀਂ ਰਹਿ ਗਈ ਕਿ ਸਾਡਾ ਕੋਈ ਕੰਮ ਨਹੀਂ ਬਣਦਾ, ਅਸੀਂ ਕੋਈ ਜਗ੍ਹਾ ਨਹੀਂ ਛੱਡੀ, ਅਸੀਂ ਕਿਸੇ ਸਿਆਣੇ ਕੋਲੋਂ ਜਾਣਾ ਨਹੀਂ ਛੱਡਿਆ, ਪੰਡਤ ਵੀ ਨਹੀਂ ਛੱਡਿਆ, ਪਰ ਫਿਰ ਵੀ ਸਾਡਾ ਕਾਰਜ ਨਹੀਂ ਸਿੱਧ ਆਉਂਦਾ ਪਿਆ, ਸਾਡੇ ਕੰਮ ਨਹੀਂ ਬਣਦੇ ਪਏਗੇ, ਭਾਵੇਂ ਕਿਸੇ ਵੀ ਤਰ੍ਹਾਂ ਦੇ ਉਹ ਕੰਮ ਕਿਉਂ ਨਾ ਹੋਣ। ਖਾਲਸਾ ਜੀ ਖਾਲਸਾ ਜੀ ਤੁਸੀਂ ਇੱਕ ਵਾਰ ਜਿਹੜਾ ਵੀ ਤੁਹਾਡਾ ਕਾਰਜ ਰਾਸ ਨਹੀਂ ਆਉਂਦਾ ਪਿਆ, ਉਸ ਕਾਰਜ ਨੂੰ ਕਰਨ ਦੇ ਤੋਂ ਪਹਿਲਾਂ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਲੈ ਕੇ ਸ਼ੁਰੂ ਕਰੋ। ਜੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਲੈ ਕੇ ਆਪਣਾ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਕਾਰਜ ਸ਼ੁਰੂ ਕਰਾਂਗੇ ਤਾਂ ਖਾਲਸਾ ਜੀ ਆਪਾਂ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣਾ ਪੈਂਦਾ, ਕਿਉਂਕਿ ਸਾਡੀ ਸ਼ਰਧਾ ਭਾਵਨਾ ਇੰਨੀ ਹੁੰਦੀ ਏ ਖਾਲਸਾ ਜੀ ਕਿ ਕੀਤੀ ਹੋਈ ਆਪਣੀ ਅਰਦਾਸ ਬੇਨਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਤੱਕ ਪਹੁੰਚ ਜਾਂਦੀ ਏ, ਜੇ ਆਪਣੇ ਦੇ ਵਿੱਚ ਸ਼ਰਧਾ ਭਾਵਨਾ ਹੋਵੇ ਤਾਂ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਵਿੱਚ ਉਸ ਕੁਰਸੀ ਤੇ ਬੈਠੇ ਨੇ। ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਇੰਨੀ ਪਾਵਰ ਬਖਸ਼ਿਸ਼ ਕੀਤੀ ਹੋਈ ਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਿਸ ਤੇ ਵੀ ਨਜ਼ਰ ਕਰਦੇ ਨੇ, ਫਿਰ ਉਸ ਦੇ ਖਾਲਸਾ ਜੀ ਸਾਰੇ ਦੁੱਖ ਹੀ ਖੁਸ਼ੀਆਂ ਵਿੱਚ ਬਦਲ ਜਾਂਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਹੁੰਦੀ ਏ, ਮਹਾਰਾਜ ਸੱਚੇ ਪਾਤਸ਼ਾਹ ਕਾਰਜ ਵੀ ਸਿੱਧ ਕਰਦੇ ਨੇ। ਤੁਸੀਂ ਇੱਕ ਵਾਰੀ ਹਰ ਰੋਜ਼ ਜਦੋਂ ਵੀ ਆਪਾਂ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਹਾਂ ਜਾਂ ਜਦੋਂ ਸਵੇਰੇ ਉੱਠਦੇ ਹਾਂ, ਤਾਂ ਤੁਸੀਂ ਉੱਠਦਿਆਂ ਦੇ ਨਾਲ ਹੀ ਇੱਕ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਜ਼ਰੂਰ ਕਰਿਆ ਕਰੋ। ਤੁਹਾਡਾ ਆਪਣੇ ਆਪ ਹੀ ਸਾਰਾ ਦਿਨ ਸਹੀ ਜਾਵੇਗਾ, ਤੁਹਾਡੇ ਕਾਰਜ ਵੀ ਰਾਸ ਆਉਣਗੇ। ਖਾਲਸਾ ਜੀ, ਜਦੋਂ ਆਪਾਂ ਬਹੁਤੇ ਜ਼ਿਆਦੇ ਜਿਵੇਂ ਕਹਿੰਦੇ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਗੀ ਆਪਣੇ ਕੋਲ, ਆਪਣੇ ਕੋਲ ਹਰ ਇੱਕ ਚੀਜ਼ ਹੁੰਦੀ ਏ, ਕਿਸੇ ਚੀਜ਼ ਨੂੰ ਲੈ ਕੇ ਆਪਾਂ ਮਹਾਰਾਜ ਨੂੰ ਯਾਦ ਨਹੀਂ ਕਰਦੇ ਕਿ ਸਾਨੂੰ ਆਹ ਚੀਜ਼ ਦੀ ਤੋੜ ਹੈ ਜਾਂ ਸਾਨੂੰ ਕੋਈ ਦੁੱਖ ਤਕਲੀਫ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੂਰ ਕਰਨ, ਤਾਂ ਉਦੋਂ ਆਪਾਂ ਆਪਣੀ ਹਉਮੈ ਦੇ ਵਿੱਚ ਆ ਕੇ ਰੱਬ ਨੂੰ ਵੀ ਭੁੱਲ ਜਾਂਦੇ ਹਾਂ ਤੇ ਆਪਾਂ ਇਹ ਵੀ ਭੁੱਲ ਜਾਂਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਦੇ ਮਾੜਾ ਟਾਈਮ ਵੀ ਆ ਸਕਦਾ ਹੈ, ਜਦੋਂ ਆਪਣਾ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦਾ ਹੀ ਓਟ ਆਸਰਾ ਲੈਣਾ ਪੈਂਦਾ ਹੈ। ਖਾਲਸਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ।
ਖਾਲਸਾ ਜੀ ਪਰਿਵਾਰ ਦੀ ਜਿਹੜੀ ਹੱਡਬੀਤੀ ਉਹਨਾਂ ਨੇ ਖਾਲਸਾ ਜੀ ਦੱਸਿਆ ਏ, ਉਹ ਕਹਿੰਦੇ ਕਿ ਇੱਕ ਸਮਾਂ ਸੀ ਸਾਡੇ ਕੋਲ, ਕਹਿੰਦੇ ਜਦੋਂ ਸਾਨੂੰ ਰੱਬ ਵੀ ਯਾਦ ਨਹੀਂ ਸੀ। ਖੁਦ ਕਹਿੰਦੇ ਅਸੀਂ ਆਪਣੇ ਮੂੰਹ ਤੋਂ ਇਹ ਗੱਲ ਕਹਿੰਦੇ ਆ ਕਿ ਇੱਕ ਟਾਈਮ ਸੀ ਜਦੋਂ ਸਾਨੂੰ ਬਿਲਕੁਲ ਵੀ ਰੱਬ ਯਾਦ ਨਹੀਂ ਸੀ। ਉਹ ਖਾਲਸਾ ਜੀ ਕਈ ਏਰੀਏ ਦੇ ਵਿੱਚ ਕੀ ਹੁੰਦਾ ਹੈ ਵੀ ਮਤਲਬ ਕਿ ਜਿਵੇਂ ਸ਼ਹੀਦਾਂ ਦੀ ਕੋਈ ਜਗ੍ਹਾ ਬਣੀ ਹੁੰਦੀ ਹੈ। ਖਾਲਸਾ ਜੀ ਮੈਂ ਜ਼ਿਆਦਾ ਤਾਂ ਨਹੀਂ ਜਾਣਦੀ, ਜਿਵੇਂ ਉਹਨਾਂ ਨੇ ਦੱਸਿਆ ਉਸ ਤਰ੍ਹਾਂ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗੀ ਹਾਂ। ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੈਗਾ ਕਿ ਕਿਉਂਕਿ ਮੈਨੂੰ ਇੱਥੇ ਜਿੱਥੇ ਅਸੀਂ ਰਹਿੰਦੇ ਹਾਂ ਸਾਡੇ ਏਰੀਏ ਦੇ ਵਿੱਚ ਇਸ ਤਰ੍ਹਾਂ ਜਗ੍ਹਾ ਨਹੀਂ ਬਣੀ ਹੁੰਦੀ ਗੀ। ਜੇ ਤੁਹਾਡੇ ਇਸ ਤਰ੍ਹਾਂ ਹੁੰਦਾ ਤਾਂ ਤੁਹਾਨੂੰ ਪਤਾ ਹੋਣਾ, ਤੁਸੀਂ ਅੱਗੇ ਅੱਗੇ ਇਸ ਵੀਡੀਓ ਦੇ ਰਾਹੀਂ ਹੱਡ ਬੀਤੀ ਨੂੰ ਸੁਣਿਓ ਜ਼ਰੂਰ। ਤਾਂ ਖਾਲਸਾ ਜੀ ਪਰਿਵਾਰ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬਹੁਤ ਵਧੀਆ ਕਹਿੰਦੇ ਵੀ ਪਰਿਵਾਰ ਸੀ, ਅਮੀਰ ਪਰਿਵਾਰ ਸੀ ਖਾਲਸਾ ਜੀ, ਜ਼ਮੀਨ ਜਾਇਦਾਦ ਵੀ ਬਹੁਤ ਸੀ। ਪਰ ਖਾਲਸਾ ਜੀ ਨਾਲ ਲੱਗਦੀ ਕਿਸੇ ਜ਼ਮੀਨ ਦੇ ਵਿੱਚ ਉਹ ਕਹਿੰਦੇ ਕਿ ਅੱਧੀ ਸਾਡੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਤੇ ਅੱਧੀ ਨਾਲ ਉੱਥੇ ਨਾ ਇੱਕ ਸ਼ਹੀਦਾਂ ਸ਼ਹੀਦਾਂ ਬਾਬੇ ਜਿਹੜੇ ਕਹਿੰਦੇ ਵੀ ਉਹਨਾਂ ਦੀ ਜਗ੍ਹਾ ਬਣੀ ਹੋਈ ਸੀ, ਸ਼ਹੀਦ ਬਾਬੇ ਜਿਹੜੇ ਉਹਨਾਂ ਦੀ ਜਗ੍ਹਾ ਬਣੀ ਸੀ। ਤੇ ਕਹਿੰਦੇ ਉੱਥੇ ਲੋਕਾਂ ਨੇ ਮੱਥਾ ਟੇਕਣ ਜਾਣਾ ਹੁੰਦਾ ਸੀ ਦਿਨ ਦਿਹਾੜ ਤੇ ਵੀ ਜਾਂ ਕਦੋਂ ਵੀ। ਖਾਲਸਾ ਜੀ ਉਹ ਕਹਿੰਦੇ ਵੀ ਉਹ ਮੱਥਾ ਟੇਕਣ ਤੋਂ ਬਹੁਤ ਰੋਕਦਾ ਹੁੰਦਾ ਸੀ, ਕਿਉਂਕਿ ਇੱਕ ਤਾਂ ਉਹਨੇ ਕਹਿੰਦੇ ਕਿ ਮੱਥਾ ਟੇਕਣ ਤੇ ਰਸਤਾ ਹੀ ਨਹੀਂ ਸੀ ਛੱਡਿਆ ਹੈਗਾ। ਆਪਣੀ ਜ਼ਮੀਨ ਦੇ ਵਿੱਚੋਂ ਜਿਹੜਾ ਰਸਤਾ ਸੀ ਉਹ ਵੀ ਸਾਰਾ ਉਹਨੇ ਆਪਣੀ ਜ਼ਮੀਨ ਦੇ ਵਿੱਚ ਹੀ ਕਰ ਲਿਆ ਸੀ, ਉੱਥੇ ਜ਼ਮੀਨ ਫਸਲ ਬੀਜਣੀ ਸ਼ੁਰੂ ਕਰ ਦਿੱਤੀ ਸੀ। ਇੱਕ ਤਾਂ ਉਹਨੇ ਰਸਤਾ ਬੰਦ ਕਰ ਦਿੱਤਾ, ਦੂਸਰਾ ਉਹ ਕਹਿੰਦੇ ਕਿ ਜ਼ਮੀਨ ਦੇ ਵਿੱਚੋਂ ਕਿਸੇ ਨੂੰ ਲੰਘਣ ਨਹੀਂ ਸੀ ਦਿੰਦਾ ਮੈਂ। ਹੁਣ ਖਾਲਸਾ ਜੀ ਉਹ ਪਰਿਵਾਰ ਕਹਿੰਦਾ ਕਿ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਕਿ ਸਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ ਤੇ ਸਾਨੂੰ ਕੀ ਕੀ ਕਰਨਾ ਪਏਗਾ ਤੇ ਕਿਸ ਤਰ੍ਹਾਂ ਅਸੀਂ ਆਪਣੀ ਭੁੱਲ ਬਖਸ਼ਾਵਾਂਗੇ। ਤਾਂ ਖਾਲਸਾ ਜੀ ਪਰਿਵਾਰ ਦੇ ਵਿੱਚ ਜਿਹੜਾ ਆਦਮੀ ਸੀ ਉਹਨੂੰ ਬਹੁਤ ਲੋਕਾਂ ਨੇ ਕਹਿਣਾ ਪਿੰਡ ਦੇ ਵਿੱਚੋਂ ਕਿ ਸਾਨੂੰ ਮੱਥਾ ਟੇਕ ਲੈਣ ਦੇ, ਸਾਨੂੰ ਜਾ ਲੈਣ ਦੇ, ਵੀ ਉਹਨੇ ਕਹਿਣਾ ਕਿ ਲੈ ਇੱਥੇ ਕਿਹੜੇ ਬਾਬੇ ਨੇ, ਇੱਥੇ ਐਵੇਂ ਸ਼ਹੀਦ ਬਾਬਿਆਂ ਦੀਆਂ ਜਗ੍ਹਾ ਬਣਾਈਆਂ ਨੇ, ਤੁਸੀਂ ਐਵੇਂ ਆ ਕੇ ਪੂਜਦੇ ਰਹਿੰਦੇ ਹੋ ਇੱਥੇ ਪੱਥਰਾਂ ਨੂੰ, ਬਹੁਤ ਕੁਛ ਆਬਾ ਤਬਾ ਉਹਨੇ ਬੋਲਣਾ। ਹੁਣ ਖਾਲਸਾ ਜੀ ਇਹ ਆਪੋ ਆਪਣਾ ਦਿਮਾਗ ਏ ਹਨਾ, ਕਿਉਂਕਿ ਕਈਆਂ ਨੂੰ ਸਮਝ ਹੁੰਦੀ ਏ ਕਿ ਜੇ ਚੰਗਾ ਨਹੀਂ ਬੋਲਣਾ ਤੇ ਮਾੜਾ ਵੀ ਨਾ ਬੋਲੋ ਹਨਾ। ਤੇ ਕਿਉਂਕਿ ਖਾਲਸਾ ਜੀ ਪਤਾ ਕੀ ਗੱਲ ਏ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਚੁੱਪ ਰਹਿਣਾ ਹੀ ਠੀਕ ਏ। ਜੇ ਆਪਾਂ ਕਿਸੇ ਨੂੰ ਸਮਝਾਵਾਂਗੇ ਨਾ ਤੇ ਅਗਲਾ ਕਹਿੰਦਾ ਕਿ ਤੂੰ ਬਹੁਤ ਸਿਆਣਾ ਏ, ਤੈਨੂੰ ਜ਼ਿਆਦਾ ਅਕਲ ਏ। ਇਸ ਤੋਂ ਵਧੀਆ ਕਿ ਆਪਾਂ ਨੂੰ ਚੁੱਪ ਹੀ ਠੀਕ ਏ। ਖਾਲਸਾ ਜੀ ਉਹ ਪਰਿਵਾਰ ਕਹਿੰਦਾ ਕਿ ਸਾਨੂੰ ਬਹੁਤ ਲੋਕਾਂ ਨੇ ਕਹਿਣਾ ਕਿ ਤੁਹਾਡੇ ਸਿਰ ਬਹੁਤ ਭਾਰਾ ਹੋ ਜਾਏਗਾ। ਕਹਿੰਦੇ ਉਹ ਜਿਹੜਾ ਆਦਮੀ ਸੀ, ਘਰ ਦਾ ਬੰਦਾ ਸੀ, ਉਹਨੇ ਕਹਿਣਾ ਜਦੋਂ ਹੋਏਗਾ ਦੇਖੀ ਜਾਏਗੀ, ਕਿਸੇ ਚੀਜ਼ ਦੀ ਰੱਬ ਨੇ ਸਾਨੂੰ ਤਾਂ ਕੋਈ ਤੋੜ ਹੀ ਨਹੀਂ ਛੱਡੀਗੀ, ਬਹੁਤ ਅਸੀਂ ਐਸ਼ੋ ਆਰਾਮ ਕੀਤੀ ਏ ਤੇ ਅਸੀਂ ਸਾਰੀ ਜ਼ਿੰਦਗੀ ਵਧੀਆ ਇਸੇ ਤਰ੍ਹਾਂ ਹੀ ਰਹਿਣਾ, ਅਸੀਂ ਸ਼ੁਰੂ ਤੋਂ ਲੈ ਕੇ ਇਸੇ ਤਰ੍ਹਾਂ ਅੱਜ ਤੱਕ ਸਾਡਾ ਰੱਬ ਨੇ ਵਾਲ ਨਹੀਂ ਵਿੰਗਾ ਕੀਤਾ ਤੇ ਅੱਗੇ ਕੌਣ ਕਰ ਲਏਗਾ। ਤੇ ਨਾਲੇ ਜਿਹੜੇ ਬਾਬੇ ਨੂੰ ਸ਼ਹੀਦ ਨੂੰ ਇੱਥੇ ਆ ਕੇ ਤੁਸੀਂ ਪੂਜਦੇ ਹੋ, ਇਹ ਸਾਡਾ ਕੀ ਵਿਗਾੜ ਲਏਗਾ। ਇਸ ਤਰ੍ਹਾਂ ਕਰਦਿਆਂ ਖਾਲਸਾ ਜੀ ਬਹੁਤ ਲੋਕਾਂ ਨੂੰ ਨੇ ਤੰਗ ਪਰੇਸ਼ਾਨ ਕਰਨਾ, ਮੱਥਾ ਟੇਕਣ ਨਾ ਆਉਣ ਦੇਣਾ, ਰਸਤਾ ਵੀ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ ਵਿੱਚ ਜ਼ਮੀਨ ਦੇ ਵਿੱਚੋਂ ਵੀ ਨਾ ਟੱਪਣ ਦੇਣਾ।
ਖਾਲਸਾ ਜੀ, ਉਹ ਪਰਿਵਾਰ ਕਹਿੰਦੇ ਕਿ ਇਸ ਗੱਲ ਨੂੰ ਲੈ ਕੇ ਕਹਿੰਦੇ ਸਾਲ ਗਿਆ, ਦੋ ਸਾਲ ਗਏ, ਦੋ ਤਿੰਨ ਸਾਲ ਕਹਿੰਦੇ ਜਦੋਂ ਟੱਪਦੇ ਨੇ ਤੇ ਹੌਲੀ ਹੌਲੀ ਕਰਕੇ ਉਹ ਜਿਹੜਾ ਬੰਦਾ ਸੀ, ਘਰ ਵਾਲਾ ਸੀਗਾ, ਤੇ ਉਹ ਜਿਹੜਾ ਬਿਮਾਰ ਹੋ ਗਿਆ। ਅੱਜ ਜਿਵੇਂ ਉਹਨੂੰ ਥੋੜ੍ਹੀ ਜਿਹੀ ਦਿੱਕਤ ਆਈ, ਕੱਲ੍ਹ ਨੂੰ ਜ਼ਿਆਦਾ ਆ ਗਈ, ਫਿਰ ਬਿਲਕੁਲ ਹੀ ਡਾਕਟਰਾਂ ਨੇ ਬੈੱਡ ਰੈਸਟ ਦੱਸਤੀ, ਉਹਦੇ ਲੀਵਰ ਦੇ ਵਿੱਚ ਇਨਫੈਕਸ਼ਨ ਆ ਗਈ, ਸ਼ੂਗਰ ਹੋ ਗਈ, ਕਈ ਤਰ੍ਹਾਂ ਦੀਆਂ ਹੀ ਉਹਨੂੰ ਗਾਂਹ ਦੀ ਗਾਂਹ ਬਿਮਾਰੀਆਂ ਲੱਗ ਗਈਆਂ। ਜੇ ਉਹਨਾਂ ਨੇ ਰਿਪੋਰਟ ਕਰਾਉਣੀ, ਪਹਿਲਾਂ ਤਾਂ ਰਿਪੋਰਟ 'ਚ ਕੁਛ ਆਇਆ ਨਾ, ਉਹਨਾਂ ਨੂੰ ਕਾਫੀ ਦੇਰ ਬਾਅਦ ਪਤਾ ਲੱਗਾ ਕਿ ਸ਼ੂਗਰ ਹੋ ਗਈ, ਫਿਰ ਪਤਾ ਲੱਗਾ ਲੀਵਰ 'ਚ ਇਨਫੈਕਸ਼ਨ ਹੋ ਗਈ ਏ। ਹੌਲੀ ਹੌਲੀ ਕਰਕੇ ਗੋਡਿਆਂ ਦੀ ਵੀ ਦਿੱਕਤ ਹੋ ਗਈ, ਬਿਲਕੁਲ ਵੀ ਉਹਦੀ ਸਾਰੀ ਮਸ਼ੀਨਰੀ ਹੀ ਐਵੇਂ ਹੋ ਗਈ ਕਿ ਜਿਸ ਤਰ੍ਹਾਂ ਖਰਾਬ ਹੋ ਗਈ ਹੁੰਦੀ ਏ। ਖਾਲਸਾ ਜੀ, ਉਹ ਪਰਿਵਾਰ ਕਹਿੰਦਾ ਕਿ ਸਾਨੂੰ ਪਿੰਡ ਦੇ ਲੋਕਾਂ ਨੇ ਫਿਰ ਵੀ ਆ ਕੇ ਬਹੁਤ ਕਹਿਣਾ, ਉਹਨਾਂ ਨੇ ਬਹੁਤ ਕਹਿਣਾ ਕਿ ਤੁਸੀਂ ਅਜੇ ਵੀ ਨਾ ਉੱਥੋਂ ਜਗ੍ਹਾ ਦਾ ਜਿਹੜੀ ਤੁਸੀਂ ਬੰਦ ਕੀਤੀ ਹੈ ਆਪਣੀ ਪੈਲੀ ਦੇ ਵਿੱਚ ਫਸਲ ਬੀਜਣੀ ਜ਼ਮੀਨ ਦੇ ਵਿੱਚ ਤੁਸੀਂ ਸ਼ੁਰੂ ਕਰਤੀ, ਉਹ ਰਸਤਾ ਬਣਾ ਦਿਓ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਇਹ ਤੁਹਾਨੂੰ ਉਹੀ ਚੀਜ਼ ਲੈ ਕੇ ਬੈਠੀ ਹੈ ਵੀ ਤੁਸੀਂ ਸ਼ਹੀਦ ਬਾਬੇ ਦੇ ਜਗ੍ਹਾ ਤੇ ਮੱਥਾ ਨਹੀਂ ਟੇਕਣ ਦਿੰਦੇ, ਵੀ ਤੁਸੀਂ ਬਹੁਤ ਨਾਪ ਸ਼ਰਾਪ ਬੋਲਦੇ ਹੋ, ਵੀ ਤਾਂ ਇਹ ਗੱਲ ਚੰਗੀ ਨਹੀਂ ਹੈਗੀ। ਕਹਿੰਦੇ ਇੰਨਾ ਦੁੱਖ ਆਉਣ ਦੇ ਬਾਵਜੂਦ ਵੀ ਜਿਹੜਾ ਉਹ ਘਰ ਵਾਲਾ ਸੀਗਾ ਉਹਨਾਂ ਦਾ, ਉਹ ਮੰਨਿਆ ਹੀ ਨਾ, ਉਹ ਮੰਨਿਆ ਨਾ। ਉਹ ਕਹਿੰਦਾ ਨਹੀਂ, ਸਰੀਰ ਤੇ ਦੁੱਖ ਤਕਲੀਫ ਤਾਂ ਆਉਂਦੇ ਹੀ ਨੇ, ਇਹਦੇ 'ਚ ਬਾਬੇ ਕੀ ਕਰ ਲੈਣਗੇ। ਫਿਰ ਵੀ ਖਾਲਸਾ ਜੀ ਕਈਆਂ ਦੀ ਅਕਲ ਟਿਕਾਣੇ ਨਹੀਂ ਆਉਂਦੀ, ਜਦੋਂ ਇੰਨੇ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆ ਜਾਂਦੇ ਨੇ, ਫਿਰ ਵੀ ਬੰਦਾ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝ ਸਮਝਦਾ ਏ ਕਿ ਮੈਂ ਹੁਣ ਤਾਂ ਮਹਾਰਾਜ ਦਾ ਨਾਮ ਲਵਾਂ, ਮੰਨਾਂ ਮਹਾਰਾਜ ਨੂੰ, ਪਰ ਨਹੀਂ। ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਕਹਿੰਦਾ ਅਸੀਂ ਕੋਈ ਡਾਕਟਰ ਹੀ ਨਹੀਂ ਛੱਡਿਆ। ਕਹਿੰਦੇ ਅਸੀਂ ਮੋਗੇ ਸ਼ਹਿਰ 'ਚ ਜਿੰਨੇ ਵੱਡੇ ਤੋਂ ਵੱਡੇ ਡਾਕਟਰ ਸੀ ਉੱਥੇ ਵੀ ਦਿਖਾਇਆ। ਕਹਿੰਦੇ ਫਿਰ ਸਾਨੂੰ ਕਈਆਂ ਨੇ ਕਿਹਾ ਕਿ ਤੁਸੀਂ ਲੁਧਿਆਣੇ ਡੀ ਐਮ ਸੀ ਚਲੇ ਜਾਓ, ਉੱਥੇ ਵੀ ਗਏ ਅਸੀਂ। ਕਹਿੰਦੇ ਉੱਥੇ ਵੀ ਸਾਨੂੰ ਕੋਈ ਫਰਕ ਨਾ ਪਿਆ। ਅਸੀਂ ਪੀ ਜੀ ਆਈ, ਸਾਨੂੰ ਉਹਨਾਂ ਨੇ ਕਿਹਾ ਵੀ ਪੀ ਜੀ ਆਈ ਉੱਥੇ ਜਾ ਕੇ ਆਪਰੇਟ ਕਰਵਾ ਲਓ। ਕਹਿੰਦੇ ਅਸੀਂ ਪੀ ਜੀ ਆਈ ਗਏ, ਉੱਥੇ ਵੀ ਡਾਕਟਰਾਂ ਨੇ ਸਾਨੂੰ ਹੱਥ ਨਹੀਂ ਪਾਇਆ। ਕਹਿੰਦੇ ਕਿਉਂਕਿ ਰਿਪੋਰਟਾਂ ਦੇਖ ਕੇ ਸਾਰੇ ਹੀ ਮੋੜ ਦਿੰਦੇ ਸੀ। ਕਹਿੰਦੇ ਸੀ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ, ਲੀਵਰ ਦੇ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ। ਇੱਕ ਤਾਂ ਖਾਲਸਾ ਜੀ ਉਹ ਡਰਿੰਕ ਬਹੁਤ ਕਰਦੇ ਸੀਗੇ, ਸ਼ਰਾਬ ਬਹੁਤ ਪੀਂਦਾ ਸੀ ਉਹ ਆਦਮੀ ਸੀ ਜੋ ਘਰ ਦਾ ਬੰਦਾ। ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਕਹਿੰਦਾ ਕਿ ਸਾਡਾ ਦਿਨ ਪਰ ਦਿਨ ਬਹੁਤ ਪੈਸਾ ਵੀ ਲੱਗਦਾ ਗਿਆ। ਕਹਿੰਦੇ ਬਹੁਤ ਤਕਲੀਫ ਵੀ, ਘਰ ਦੇ ਵਿੱਚ ਕਲੇਸ਼ ਵੀ ਵੱਧ ਗਿਆ। ਕਿੱਥੇ ਕਹਿੰਦੇ ਅਸੀਂ ਸਾਰਾ ਪਰਿਵਾਰ ਬਹੁਤ ਖੁਸ਼ ਰਹਿੰਦੇ ਸੀ, ਘੁੰਮਦੇ ਫਿਰਦੇ ਸੀ, ਸਾਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਸੀ। ਕਹਿੰਦੇ ਹੁਣ ਸਾਡਾ ਰੋਜ਼ ਦਾ ਰੋਜ਼ ਕਹਿੰਦੇ ਕਮ ਸੇ ਕਮ ਦਸ ਵੀਹ ਹਜ਼ਾਰ ਦੀ ਤਾਂ ਸਾਡੀ ਦਵਾਈ ਲੱਗ ਜਾਣੀ, ਫਿਰ ਵੀ ਸਾਨੂੰ ਫਰਕ ਨਾ ਪੈਣਾ। ਕਹਿੰਦੇ ਅਸੀਂ ਕੋਈ ਜਗ੍ਹਾ ਨਾ ਛੱਡਣੀ। ਫਿਰ ਕਿਸੇ ਨੇ ਸਾਨੂੰ ਕਿਹਾ ਕਿ ਉੱਥੇ ਕੋਈ ਬਾਬਾ ਏ, ਉੱਥੇ ਜਾਓ, ਉਹ ਹੱਥ ਹੌਲਾ ਕਰਦਾ ਏ ਤੇ ਫਰਕ ਪੈ ਜਾਏਗਾ। ਕਹਿੰਦੇ ਅਸੀਂ ਉੱਥੇ ਵੀ ਗਏ, ਕਿਸੇ ਨੇ ਸਾਨੂੰ ਪੰਡਤ ਦੱਸਿਆ, ਕਿਸੇ ਨੇ ਕੁਛ ਦੱਸਿਆ। ਕਹਿੰਦੇ ਅਸੀਂ ਹਰ ਜਗ੍ਹਾ ਤੇ ਜਾ ਕੇ ਆਏ, ਪਰ ਸਾਨੂੰ ਕਿਤੋਂ ਕੋਈ ਕੁਛ ਵੀ ਨਾ ਬਣਿਆ।
ਫਿਰ ਖਾਲਸਾ ਜੀ ਉਹ ਪਰਿਵਾਰ ਦੇ ਵਿੱਚ ਜਿਹੜੀ ਘਰ ਵਾਲੀ ਸੀ ਉਹ ਬੰਦੇ ਦੀ, ਉਹ ਕਹਿੰਦੇ ਕਿ ਸਾਡੇ ਮੇਰੇ ਕੋਲ ਇੱਕ ਜਨਾਨੀ ਆਉਂਦੀ ਹੈ ਪਿੰਡ, ਕਹਿੰਦੇ ਗਵਾਂਢ ਦੇ ਵਿੱਚ ਹੀ ਦੋ ਤਿੰਨ ਘਰ ਛੱਡ ਕੇ ਕਹਿੰਦੇ ਉਹਨਾਂ ਦਾ ਘਰ ਸੀ ਤੇ ਉਹ ਆਉਂਦੇ ਆ। ਕਹਿੰਦੇ ਜਦੋਂ ਉਹ ਆਉਂਦੇ ਆ ਤਾਂ ਖਾਲਸਾ ਜੀ ਉਹ ਕਹਿੰਦੇ ਕਿ ਜਿਵੇਂ ਮਾਤਾਵਾਂ ਘਰ ਦੇ ਵਿੱਚ ਬੀਬੀਆਂ ਭੈਣਾਂ ਗੱਲਾਂ ਕਰਨ ਬੈਠ ਜਾਂਦੀਆਂ ਨੇ ਕਿ ਉਹ ਫਲਾਨੇ ਨੂੰ ਉੱਥੋਂ ਫਰਕ ਪਿਆ, ਫਲਾਨੇ ਨੂੰ ਉੱਥੋਂ ਪਿਆ, ਉਹਦੀ ਨੂੰਹ ਨਹੀਂ ਸੀ ਠੀਕ, ਉਹਦਾ ਪੁੱਤ ਨਹੀਂ ਸੀ ਠੀਕ। ਆਪਾਂ ਅਕਸਰ ਹੀ ਖਾਲਸਾ ਜੀ ਦੇਖਦੇ ਹਾਂ ਘਰ ਦੇ ਵਿੱਚ ਜਦੋਂ ਬੀਬੀਆਂ ਬੈਠਦੀਆਂ ਨੇ ਤਾਂ ਬਹੁਤ ਗੱਲਾਂ ਇਸ ਤਰ੍ਹਾਂ ਕਰਦੇ ਆ। ਤਾਂ ਖਾਲਸਾ ਜੀ ਇਸ ਤਰ੍ਹਾਂ ਬੈਠੇ ਬੈਠੇ ਤੇ ਉਹ ਜਿਹੜੀ ਘਰ ਵਾਲੀ ਸੀ ਉਹ ਕਹਿੰਦੀ ਕਿ ਮੈਂ ਆਪਣਾ ਦੱਸਣ ਲੱਗੀ ਕਿ ਅਸੀਂ ਤਾਂ ਬਹੁਤ ਔਖੇ ਹੋ ਗਏ ਹਾਂ, ਕਿੱਥੇ ਸਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਕਿੱਥੇ ਸਾਡਾ ਸਾਰਾ ਪੈਸਾ ਲੱਗਦਾ ਜਾਂਦਾ, ਅੱਗੇ ਹੀ ਲੱਗੀ ਜਾਂਦਾ, ਵੀ ਇੰਨੀਆਂ ਦਵਾਈਆਂ ਆਉਂਦੀਆਂ ਨੇ, ਇੰਨੀਆਂ ਰਿਪੋਰਟਾਂ ਕਰਾਉਣੇ ਆ, ਵੀ ਪੈਸਾ ਘਰੇ ਖੜਦਾ ਹੀ ਨਹੀਂ ਪਿਆ ਗਾ। ਹੁਣ ਵੀ ਪਹਿਲਾਂ ਜਿੰਨੀ ਬਰਕਤ ਨਹੀਂ ਹੈਗੀ ਤੇ ਨਾ ਹੀ ਘਰ ਦੇ ਵਿੱਚ ਕੋਈ ਖੁਸ਼, ਨਾ ਹੀ ਬਰਕਤ ਪੈਂਦੀ, ਤੇ ਰੋਜ਼ ਦਾ ਵਾਧੇ ਦਾ ਸਾਡੇ ਘਰ ਦੇ ਵਿੱਚ ਕਲੇਸ਼ ਬੜਾ ਰਹਿੰਦਾ, ਲੜਾਈ ਬਹੁਤ ਰਹਿੰਦੀ ਏ। ਖਾਲਸਾ ਜੀ ਉਹ ਜਿਹੜੇ ਘਰ ਵਾਲੀ ਸੀ ਉਹਦੇ ਕੋਲ ਜਿਹੜੀ ਆਈ ਸੀਗੀ ਇੱਕ ਲੇਡੀ, ਉਹਨੇ ਕਿਹਾ ਕਿ ਤੁਸੀਂ ਨਾ ਗੁਰੂ ਘਰ ਜਾਓ ਤੇ ਗੁਰੂ ਘਰ ਦਾ ਜਿਹੜਾ ਆਪਣਾ ਗ੍ਰੰਥੀ ਏ, ਬਾਬਾ ਏ ਪਿੰਡ ਵਾਲਾ, ਉਸ ਨੂੰ ਜਾ ਕੇ ਪੁੱਛੋ ਵੀ ਜਿਹੜਾ ਅਸੀਂ ਆਹ ਰਸਤਾ ਬੰਦ ਕੀਤਾ ਸੀ ਵੀ ਇਹਦੇ ਕਰਕੇ ਹੋਇਆ ਜਾਂ ਕੋਈ ਵੈਸੇ ਕੋਈ ਸਾਨੂੰ ਇਹਦੇ ਇਹ ਜਿਹੜੀ ਜੇ ਸਾਡੇ ਤੋਂ ਭੁੱਲ ਨਾ ਹੋਈ ਏ ਤੇ ਅਸੀਂ ਕਿਵੇਂ ਬਖਸ਼ਾ ਸਕਦੇ ਹਾਂ। ਤਾਂ ਖਾਲਸਾ ਜੀ ਉਹ ਕਹਿੰਦੇ ਕਿ ਮੈਂ ਉਹਨੇ ਮੈਨੂੰ ਇਸ ਤਰ੍ਹਾਂ ਕਿਹਾ ਵੀ ਤੁਸੀਂ ਉਹ ਬਾਬੇ ਤੋਂ ਪੁੱਛੋ ਗੁਰੂ ਘਰ ਜਾ ਕੇ। ਤਾਂ ਖਾਲਸਾ ਜੀ ਉਹ ਘਰ ਵਾਲੀ ਸੀ ਜਿਹੜੀ, ਉਹ ਕਹਿੰਦੀ ਕਿ ਮੈਂ ਗਈ ਗੁਰੂ ਘਰ ਸ਼ਾਮ ਨੂੰ ਰਹਿਰਾਸ ਦੇ ਟਾਈਮ। ਕਹਿੰਦੇ ਉਦੋਂ ਬਾਬਾ ਜੀ ਜਿਹੜੇ ਪਿੰਡ ਵਾਲੇ ਗ੍ਰੰਥੀ ਸੀਗੇ ਉਹ ਰਹਿਰਾਸ ਸਾਹਿਬ ਕਰਦੇ ਪਏ ਸੀ। ਕਹਿੰਦੇ ਮੈਂ ਜਦੋਂ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ ਅਸੀਂ ਤੁਹਾਨੂੰ ਪਤਾ ਹੀ ਹੈ ਪਿੰਡ ਦੇ ਵਿੱਚ ਵੀ ਸ਼ਹੀਦ ਬਾਬੇ ਦੀ ਜਗ੍ਹਾ ਬਣੀ ਹੋਈ ਸੀਗੀ, ਅਸੀਂ ਉੱਥੇ ਪਿੰਡ ਦੇ ਲੋਕਾਂ ਨੂੰ ਜਾਣ ਨਹੀਂ ਸੀ ਦਿੰਦੇ ਤੇ ਰਸਤਾ ਵੀ ਬੰਦ ਕਰ ਦਿੱਤਾ ਸਾਰਾ, ਵੀ ਕੀ ਅਸੀਂ ਇਹ ਸਾਡੇ ਤੋਂ ਭੁੱਲ ਨਾ ਹੋਈਏ, ਵੀ ਅਸੀਂ ਹੁਣ ਕਿਵੇਂ ਭੁੱਲਣਾ ਬਖਸ਼ਾਈਏ ਜਾਂ ਅਸੀਂ ਕੀ ਕਰੀਏ। ਖਾਲਸਾ ਜੀ ਉਹ ਜਿਹੜੇ ਗ੍ਰੰਥੀ ਸਾਹਿਬਾਨ ਸੀ ਉਹਨਾਂ ਦੇ ਪਿੰਡ ਦੇ, ਉਹਨਾਂ ਨੇ ਕਿਹਾ ਵੀ ਹਾਂਜੀ ਇਹ ਤਾਂ ਗਲਤੀ ਸ਼ਰੇਆਮ ਤੁਹਾਡੀ ਪਤਾ ਲੱਗਦੀ ਪਈ ਏ ਵੀ ਤੁਸੀਂ ਭੁੱਲਣਾ ਕੀਤੀ ਏ, ਤੁਸੀਂ ਇੰਨੇ ਵੱਡੇ ਬਾਬੇ ਨੂੰ ਤੁਸੀਂ ਵੀ ਇਸ ਤਰ੍ਹਾਂ ਜਗ੍ਹਾ ਬਣੀ ਤੇ ਬਹੁਤ ਗਲਤ ਬੋਲਦੇ ਰਹੇ ਜੇ, ਵੀ ਮੈਂ ਵੀ ਜਾਣਦਾ ਤੁਸੀਂ ਕਿਸੇ ਨੂੰ ਜਾਣ ਨਹੀਂ ਦਿੰਦੇ ਸੀ, ਵੀ ਜੇ ਤੁਸੀਂ ਆਪ ਨਹੀਂ ਮੱਥਾ ਟੇਕਣਾ ਸੀ ਤਾਂ ਜਿਹੜੇ ਜਾਂਦੇ ਸੀ ਉਹਨਾਂ ਨੂੰ ਰੋਕਦੇ ਕਿਉਂ ਸੀ, ਤੁਸੀਂ ਰਸਤਾ ਕਿਉਂ ਬੰਦ ਕੀਤਾ, ਵੀ ਤੁਸੀਂ ਇਹ ਰਸਤਾ ਬਣਵਾ ਦਿਓ ਤੇ ਫੇਰ ਭਾਵੇਂ ਤੁਹਾਡੀ ਭੁੱਲ ਬਖਸ਼ਾਈ ਜਾਵੇ। ਤਾਂ ਖਾਲਸਾ ਜੀ ਉਹ ਘਰ ਵਾਲੀ ਸੀ ਜਿਹੜੀ, ਉਹ ਕਹਿੰਦੀ ਮੈਂ ਘਰੇ ਆਉਣੀ ਆ, ਘਰੇ ਆ ਕੇ ਮੈਂ ਇਸ ਤਰ੍ਹਾਂ ਦੱਸਦੀ ਆ ਵੀ ਬਾਬੇ ਗ੍ਰੰਥੀ ਨੇ ਵੀ ਇਸ ਤਰ੍ਹਾਂ ਕਿਹਾ ਏ। ਉਸ ਤੋਂ ਦੂਸਰੇ ਤੀਸਰੇ ਦਿਨ ਬਾਅਦ ਹੀ ਕਹਿੰਦੀ ਉਹ ਮੇਰਾ ਜਿਹੜਾ ਬੇਟਾ ਸੀ, ਘਰ ਵਾਲਾ ਤਾਂ ਕਹਿੰਦੀ ਬਿਮਾਰ ਪਿਆ ਸੀ, ਉਹ ਜਾ ਕੇ ਕਹਿੰਦੇ ਉੱਥੇ ਸਾਰਾ ਉਹ ਰਸਤਾ ਬਣਵਾ ਕੇ ਆਇਆ। ਉੱਥੋਂ ਜਿਹੜਾ ਕਹਿੰਦੇ ਸਾਡੀ ਜ਼ਮੀਨ ਦੇ ਵਿੱਚ ਅਸੀਂ ਕਵਰ ਕਰ ਲਿਆ ਸੀ ਉਹ ਸਾਰਾ ਉੱਥੋਂ ਰਸਤਾ ਖੋਲ੍ਹਤਾ ਤੇ ਜੋ ਵੀ ਜਿਹੜੇ ਜਾਂਦੇ ਆਉਂਦੇ ਸੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਵੇਂ ਮਰਜ਼ੀ ਜਾ ਕੇ ਮੱਥਾ ਟੇਕੋ ਬਾਬੇ ਸ਼ਹੀਦਾਂ ਦੇ, ਤੇ ਅਸੀਂ ਕਿਸੇ ਨੂੰ ਵੀ ਕੁਛ ਨਹੀਂ ਰੋਕ ਲਾਉਂਦੇ। ਕਹਿੰਦੇ ਅਸੀਂ ਆਪ ਵੀ ਜਾ ਕੇ ਟੇਕਿਆ ਬਾ ਉੱਥੇ ਬਾਬੇ ਦੇ ਮੱਥਾ ਤੇ ਅਸੀਂ ਭੁੱਲ ਬਖਸ਼ਾਈ ਵੀ ਸਾਨੂੰ ਮਾਫ਼ ਕਰੋ।
ਕਹਿੰਦੇ ਇਸ ਤਰ੍ਹਾਂ ਕਰਕੇ ਵੀ ਅਸੀਂ ਉੱਥੇ ਮੱਥਾ ਟੇਕਿਆ, ਸਾਰਾ ਕੁਛ, ਰਸਤਾ ਵੀ ਬਣਵਾਤਾ, ਸਭ ਕੁਛ ਕਰਤਾ, ਪਰ ਕਹਿੰਦੇ ਵੀ ਸਾਨੂੰ ਦਸ ਦਿਨ ਗਏ, ਵੀਹ ਦਿਨ ਗਏ, ਕਹਿੰਦੇ ਮਹੀਨਾ ਗਿਆ, ਕੋਈ ਫਰਕ ਨਾ ਪਿਆ। ਕਹਿੰਦੇ ਜਦੋਂ ਫਰਕ ਨਾ ਪਿਆ ਤੇ ਉਸ ਤੋਂ ਬਾਅਦ ਵਿੱਚ ਫਿਰ ਕਹਿੰਦੇ ਮੈਂ ਗੁਰੂ ਘਰ ਗਈ। ਉਹ ਜਿਹੜੀ ਘਰ ਵਾਲੀ ਸੀ ਉਸ ਬੰਦੇ ਦੇ, ਕਹਿੰਦੇ ਮੈਂ ਫਿਰ ਗੁਰੂ ਘਰ ਗਈ। ਗੁਰੂ ਘਰ ਜਾ ਕੇ ਉਹ ਗ੍ਰੰਥੀ ਬਾਬਾ ਜੀ ਨੂੰ ਕਹਿੰਦੇ ਮੈਂ ਫਿਰ ਪੁੱਛਿਆ ਵੀ ਬਾਬਾ ਜੀ ਤੁਸੀਂ ਜਿਵੇਂ ਕਿਹਾ ਸੀ ਅਸੀਂ ਉਵੇਂ ਸਭ ਕਰ ਲਿਆ, ਰਸਤਾ ਵੀ ਬਣਾਤਾ, ਅਸੀਂ ਆਪ ਵੀ ਮੱਥਾ ਟੇਕਿਆ, ਭੁੱਲ ਵੀ ਬਖਸ਼ਾਈ ਏ, ਜਿਸ ਤਰ੍ਹਾਂ ਵੀ ਤੁਸੀਂ ਦੱਸਿਆ ਸੀ ਵੀ ਅਸੀਂ ਸਭ ਕੀਤਾ ਹੈ, ਪਰ ਸਾਡੇ ਤੇ ਕੋਈ ਕਿਰਪਾ ਨਹੀਂ ਹੋਏਗੀ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਵੀ, ਕਿਉਂਕਿ ਵੀ ਠੀਕ ਨਹੀਂ ਹੋਇਆ ਮੇਰਾ ਘਰ ਵਾਲਾ, ਉਵੇਂ ਹੀ ਪਿਆ ਮੰਜੀ ਤੇ ਹਜੇ। ਖਾਲਸਾ ਜੀ ਉਹ ਗ੍ਰੰਥੀ ਸਾਹਿਬਾਨ ਸੀ, ਉਹ ਅੱਗੋਂ ਕਹਿਣ ਲੱਗੇ, ਉਹ ਕਹਿੰਦੇ ਵੀ ਇਹ ਗੱਲ ਏ ਵੀ ਜੇ ਇਸ ਤਰ੍ਹਾਂ ਹੀ ਏ, ਅਜੇ ਤੁਹਾਨੂੰ ਕੋਈ ਫਰਕ ਨਹੀਂ ਪਿਆ, ਤੇ ਮੈਂ ਤੁਹਾਨੂੰ ਇੱਕ ਰਸਤਾ ਦੱਸਦਾ ਵੀ ਸਭ ਤੋਂ ਵੱਡੇ ਸ਼ਹੀਦ, ਮਹਾਨ ਸ਼ਹੀਦ ਆਪਣੇ ਹੋਏ ਨੇ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਉਹਨਾਂ ਦੇ ਓਟ ਆਸਰਾ ਤੱਕੋ, ਉਹਨਾਂ ਦੇ ਦਰਬਾਰ 'ਚ ਜਾਓ, ਉਹਨਾਂ ਦੇ ਦਰ 'ਤੇ ਜਾਓ, ਉੱਥੇ ਭੁੱਲ ਬਖਸ਼ਾਓ ਆਪਣੀ ਵੀ ਜੋ ਵੀ ਅਸੀਂ ਇਹ ਸਭ ਕੁਛ ਬੋਲਿਆ ਏ, ਅਸੀਂ ਤੁਹਾਡੇ ਬਾਰੇ ਤਾਂ ਮਹਾਰਾਜ ਜੀ ਨਹੀਂ ਬੋਲਿਆਗਾ, ਪਰ ਜੋ ਵੀ ਸਾਡੇ ਤੋਂ ਪਿੱਛੇ ਭੁੱਲਾਂ ਹੋਈਆਂ ਨੇ ਉਹ ਅਸੀਂ ਭੁੱਲਾਂ ਬਖਸ਼ਾਉਣੀਆਂ ਨੇ, ਤੇ ਤੰਦਰੁਸਤੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਜ਼ਰੂਰ ਬਖਸ਼ਣਗੇ ਵੀ ਤੁਸੀਂ ਇੱਕ ਵਾਰ ਜਾਓ ਉੱਥੇ। ਖਾਲਸਾ ਜੀ ਉਹ ਪਰਿਵਾਰ ਕਹਿੰਦਾ ਕਿ ਅਸੀਂ ਦੋ ਤਿੰਨ ਦਿਨ ਦੇ ਵਿੱਚ ਸਲਾਹ ਬਣਾ ਕੇ, ਕਹਿੰਦੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤੇ ਅਸੀਂ ਐਤਵਾਰ ਨੂੰ ਕਹਿੰਦੇ ਜਾਂਦੇ ਹਾਂ। ਐਤਵਾਰ ਨੂੰ ਕਹਿੰਦੇ ਅਸੀਂ ਜਾ ਕੇ ਉੱਥੇ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਅਸਥਾਨ ਤੇ ਕਹਿੰਦੇ ਅਸੀਂ ਨਮਸਕਾਰ ਕਰਦੇ ਹਾਂ। ਉਸ ਤੋਂ ਬਾਅਦ ਖਾਲਸਾ ਜੀ ਉਹ ਕਹਿੰਦੇ ਅਸੀਂ ਦੇਖਦੇ ਹਾਂ ਕਿ ਉਸ ਦਿਨ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਕਹਿੰਦੇ ਇੰਨੀ ਸੰਗਤ ਹੁੰਦੀ ਹੈ, ਕਹਿੰਦੇ ਅਸੀਂ ਸ਼ਾਮ ਨੂੰ ਵਾਪਸੀ ਕਰਨੀ ਸੀ, ਅਸੀਂ ਤੜਕੇ ਚਲੇ ਗਏ ਸੀ ਅੰਮ੍ਰਿਤ ਵੇਲੇ। ਕਹਿੰਦੇ ਅਸੀਂ ਲਗਭਗ ਕਹਿੰਦੇ ਨੌ ਦਸ ਵਜੇ ਕਹਿੰਦੇ ਅਸੀਂ ਪਹੁੰਚ ਗਏ ਸੀ, ਅਸੀਂ ਟਾਈਮ ਨਾਲ ਗਏ ਘਰੋਂ ਵੀ ਵਧੀਆ ਮੱਥਾ ਟੇਕ ਕੇ ਦਰਸ਼ਨ ਮੇਲੇ ਕਰ ਲਾਂਗੇ, ਫਿਰ ਸ਼ਾਮ ਨੂੰ ਵਾਪਸ ਆ ਜਾਵਾਂਗੇ। ਕਹਿੰਦੇ ਅਸੀਂ ਰਹਿ ਨਹੀਂ ਸੀ ਸਕਦੇ ਕਿਉਂਕਿ ਮੇਰਾ ਘਰ ਵਾਲਾ ਠੀਕ ਨਹੀਂ ਸੀ। ਉੱਥੇ ਕਹਿੰਦੇ ਜਦੋਂ ਅਸੀਂ ਦੇਖਦੇ ਹਾਂ ਇੰਨੀ ਸੰਗਤ ਉੱਥੇ ਪਾਠ ਕਰਦੀ ਏ, ਉਸ ਦਿਨ ਖਾਲਸਾ ਜੀ ਉਹ ਪਰਿਵਾਰ ਕਹਿੰਦਾ ਕਿ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਸੀ। ਕਹਿੰਦੇ ਜਦੋਂ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਇੱਕ ਗ੍ਰੰਥੀ ਸਾਹਿਬ ਤੋਂ ਅਰਦਾਸ ਬੇਨਤੀ ਕਰਵਾਉਣੀ ਸੀ। ਕਹਿੰਦੇ ਅਸੀਂ ਉੱਥੇ ਨਾ ਜਾਂ ਸੇਵਾਦਾਰ ਸੀ ਜਾਂ ਗ੍ਰੰਥੀ ਸਾਹਿਬਾਨ ਸੀ, ਕਹਿੰਦੇ ਅਸੀਂ ਨਹੀਂ ਜਾਣਦੇ, ਅਸੀਂ ਬਾਬਾ ਜੀ ਨੂੰ ਇਹ ਕਿਹਾ ਕਿ ਅਸੀਂ ਅਰਦਾਸ ਬੇਨਤੀ ਕਰਾਉਣੀ ਹੈ। ਉਹਨਾਂ ਨੇ ਸਾਡੇ ਤੋਂ ਪੁੱਛਿਆ ਵੀ ਤੁਸੀਂ ਕੀ ਕਾਹਦੀ ਅਰਦਾਸ ਬੇਨਤੀ ਕਰਵਾਉਣੀ ਹੈ, ਵੀ ਕੀ ਗੱਲ ਹੋ ਗਈ। ਕਹਿੰਦੇ ਅਸੀਂ ਸਾਰੀ ਡਿਟੇਲ ਉਹਨਾਂ ਨੂੰ ਦੱਸੀ ਵੀ ਪਹਿਲਾਂ ਸਾਰਾ ਕੁਛ ਵਧੀਆ ਸੀ, ਫਿਰ ਅਸੀਂ ਆਹ ਕੰਮ ਕੀਤਾ ਵੀ ਅਸੀਂ ਰਸਤਾ ਬੰਦ ਕਰ ਦਿੱਤਾ ਸੀ, ਸ਼ਹੀ ਸ਼ਹੀਦਾਂ ਬਾਬੇ ਦੀ ਜਗ੍ਹਾ ਬਣੀ ਹੋਈ ਸੀ, ਪਤਾ ਨਹੀਂ ਵੀ ਉਸ ਕਰਕੇ ਜਾਂ ਪਤਾ ਨਹੀਂ ਕਿ ਮਹਾਰਾਜ ਦੇ ਵੱਲੋਂ ਹੀ ਕੋਈ ਸਾਡੇ ਤੋਂ ਭੁੱਲ ਨਾ ਹੋ ਗਈ ਏ ਵੀ ਮੇਰਾ ਘਰ ਵਾਲਾ ਜਿਹੜਾ ਦਿਨੋਂ ਦਿਨ ਵੀ ਡਾਊਨ ਹੁੰਦਾ ਜਾਂਦਾ ਵੀ ਠੀਕ ਨਹੀਂ ਹੈਗਾ ਗਾ, ਤੇ ਡਾਕਟਰ ਵੀ ਕੋਈ ਹੱਥ ਨਹੀਂ ਪਾਉਂਦੇ ਗੇ, ਦਵਾਈਆਂ ਵੀ ਕੋਈ ਅਸਰ ਨਹੀਂ ਕਰਦੀਆਂ, ਅਸੀਂ ਵੱਡੇ ਤੋਂ ਵੱਡੇ ਡਾਕਟਰਾਂ ਕੋਲ ਵੀ ਜਾਏ ਹਾਂ।
ਤਾਂ ਖਾਲਸਾ ਜੀ ਉਹ ਕਹਿੰਦੇ ਜਿਹੜਾ ਬਾਬਾ ਜੀ ਸੀ ਉਹ ਕਹਿੰਦੇ ਵੀ ਅਸੀਂ ਅਰਦਾਸ ਕਰ ਦਿੰਦੇ ਆ ਵੀ ਤੁਸੀਂ ਆਪਣੀ ਗਲਤੀ ਤਾਂ ਕੀਤੀ ਏ, ਕੋਈ ਨਹੀਂ, ਤੁਸੀਂ ਮਹਾਰਾਜ ਦੇ ਦਰ ਤੇ ਆਏ ਆਏ ਹੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਤੁਸੀਂ ਓਟ ਆਸਰਾ ਤੱਕ ਕੇ ਆਏ। ਤਾਂ ਖਾਲਸਾ ਜੀ ਉਹ ਕਹਿੰਦੇ ਅਸੀਂ ਅਰਦਾਸ ਬੇਨਤੀ ਉੱਥੇ ਬਾਬਾ ਜੀ ਤੋਂ ਕਰਵਾਈ ਤੇ ਉਹ ਬਾਬਾ ਜੀ ਨੇ ਸਾਨੂੰ ਨਾ ਉੱਥੋਂ ਜੋਤ ਦੇ ਵਿੱਚੋਂ ਘਿਓ ਵੀ ਦਿੱਤਾ। ਕਹਿੰਦੇ ਉਹ ਕਹਿੰਦੇ ਵੀ ਉਹਨੂੰ ਜਾ ਕੇ ਘਿਓ ਦੀ ਮਾਲਿਸ਼ ਕਰਿਓ ਤੇ ਤੁਸੀਂ ਨਾ ਆਪਣੇ ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਇਆ ਕਰੋ। ਕਹਿੰਦੇ ਉਹਨਾਂ ਨੇ ਜਿਹੜੇ ਬਾਬਾ ਜੀ ਨੇ ਅਰਦਾਸ ਕੀਤੀ, ਉਹਨਾਂ ਨੇ ਸਾਨੂੰ ਕਿਹਾ ਕਿ ਆਏ ਐਤਵਾਰ ਨੂੰ ਤੁਸੀਂ ਇੱਥੋਂ ਸ਼ਹੀਦਾਂ ਸਾਹਿਬ ਤੋਂ ਜੋਤ ਦਾ ਘਿਓ ਲੈ ਕੇ ਜਾਇਆ ਕਰੋ ਤੇ ਉਹ ਤੁਸੀਂ ਘਿਓ ਦੀ ਮਾਲਿਸ਼ ਕਰਨੀ ਹੈ ਤੇ ਆਪਣੇ ਆਪ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੇਗੀ ਵੀ ਜਿਹੜਾ ਤੁਹਾਡਾ ਘਰ ਵਾਲਾ ਉਹ ਠੀਕ ਹੋ ਜਾਵੇਗਾ। ਖਾਲਸਾ ਜੀ ਉਹ ਜਿਹੜੇ ਘਰ ਵਾਲੇ ਸੀ ਉਹ ਕਹਿੰਦੇ ਮੈਂ ਬਾਬਾ ਜੀ ਨੂੰ ਕਿਹਾ ਵੀ ਅਸੀਂ ਰੋਜ਼ ਨਹੀਂ ਆ ਸਕਦੇ, ਵੀ ਮਤਲਬ ਹਰ ਐਤਵਾਰ ਸਾਡੇ ਤੋਂ ਨਹੀਂ ਆਇਆ ਜਾਣਾ, ਕਿਸੇ ਟਾਈਮ ਅਸੀਂ ਆ ਸਕਦੇ ਹਾਂ ਤੇ ਪਰ ਹਰ ਵਾਰ ਸਾਡੇ ਤੋਂ ਸ਼ਾਇਦ ਨਾ ਆਇਆ ਜਾਵੇ। ਤਾਂ ਖਾਲਸਾ ਜੀ ਉਹ ਘਰ ਵਾਲੇ ਸੀ ਜਿਹੜੇ ਉਹ ਕਹਿੰਦੇ ਵੀ ਉਹ ਬਾਬਾ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਫਿਰ ਇੱਕ ਕੰਮ ਇਹੀ ਕਰਿਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਜਗਾਇਓ ਤੇ ਜੋਤ ਦੇ ਵਿੱਚ ਥੋੜ੍ਹਾ ਬਹੁਤ ਘਿਓ ਜੋ ਬਚਦਾ ਹੀ ਬਚਦਾ ਹੈ ਖਾਲਸਾ ਜੀ, ਭਾਵੇਂ ਇੱਕ ਬੂੰਦ ਹੀ ਬਚੇ, ਤੇ ਉਹ ਜਿਹੜਾ ਘਿਓ ਬਚੇਗਾ ਨਾ ਉਹਦੀ ਤੁਸੀਂ ਮਾਲਿਸ਼ ਕਰ ਲਿਆ ਕਰਿਆ ਜੀ। ਵੀ ਜੋਤ ਜਗਾਉਣੀ ਏ ਪੂਰੀ ਸ਼ਰਧਾ ਭਾਵਨਾ ਰੱਖ ਕੇ ਤੇ ਤੁਹਾਡੀ ਜਿਹੜੀ ਇਹ ਗਲਤੀ ਭੁੱਲ ਚੁੱਕ ਹੋਈ ਮਹਾਰਾਜ ਜੀ ਇਹ ਵੀ ਬਖਸ਼ਾਉਣਗੇ ਤੇ ਤੁਹਾਡੇ ਤੇ ਪਹਿਲਾਂ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਪਰ ਖਾਲਸਾ ਜੀ ਉਹ ਜਿਹੜੀ ਘਰ ਵਾਲੀ ਸੀ ਕਹਿੰਦੇ ਸਾਡੇ ਬਾਬਾ ਸਾਨੂੰ ਬਾਬਾ ਜੀ ਨੇ ਇੱਕ ਹੋਰ ਵੀ ਬਚਨ ਕੀਤੇ ਸੀ ਤੇ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਵੀ ਜੇ ਤੁਸੀਂ ਜਦੋਂ ਤੁਹਾਡੇ ਤੇ ਮਹਾਰਾਜ ਦੀ ਕਿਰਪਾ ਹੋ ਜਾਏਗੀ, ਜਦੋਂ ਤੁਹਾਡੇ ਕਾਰਜ ਸਿੱਧ ਹੋ ਜਾਣਗੇ, ਤੁਹਾਡਾ ਘਰ ਵਾਲਾ ਤੰਦਰੁਸਤ ਹੋ ਜਾਵੇਗਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਹ ਦਰ ਭੁੱਲ ਜਾਣਾ, ਤੁਸੀਂ ਜੋਤ ਜਗਾਉਣੀ ਭੁੱਲ ਜਾਣੀ। ਤੁਹਾਡੇ ਕੋਲ ਜਦੋਂ ਵੀ ਸਮਾਂ ਹੋਵੇਗਾ ਤੁਸੀਂ ਜੋਤ ਜਗਾਇਆ ਕਰਨੀ ਏ, ਤੁਹਾਡੇ ਕੋਲ ਜਦੋਂ ਵੀ ਸਮਾਂ ਹੋਵੇਗਾ ਤੁਸੀਂ ਮਹਾਰਾਜ ਦੇ ਦਰ ਤੇ ਹਾਜ਼ਰੀ ਵੀ ਭਰਨੀ ਏ। ਹੁਣ ਖਾਲਸਾ ਜੀ ਕਈ ਵਾਰ ਤਾਂ ਕੀ ਹੁੰਦਾ ਹੈ ਵੀ ਆਪਣੀ ਸ਼ਰਧਾ ਭਾਵਨਾ ਉਸੇ ਸਮੇਂ ਬਣ ਜਾਂਦੀ ਏ। ਤੇ ਉਹ ਜਿਹੜੀ ਘਰ ਵਾਲੀ ਸੀ ਕਹਿੰਦੇ ਮੇਰਾ ਬੇਟਾ ਕਹਿੰਦਾ ਕਿ ਲੈ ਇਹ ਜੋਤ ਦੇ ਘਿਓ ਨਾਲ ਕੀ ਹੋਣਾ ਹੈ। ਕਹਿੰਦੀ ਮੈਂ ਉਹਨੂੰ ਕਿਹਾ ਚੁੱਪ ਕਰ, ਪਹਿਲਾਂ ਹੀ ਬੜੀਆਂ ਭੁੱਲਾਂ ਚੁੱਕਾਂ ਆਪਾਂ ਕੀਤੀਆਂ ਹੋਈਆਂ ਨੇ, ਵੀ ਨਾ ਹੋਵੇਗਾ ਤੇ ਕੋਈ ਗੱਲ ਨਹੀਂ, ਤੂੰ ਮੂੰਹੋਂ ਕਿਉਂ ਕੱਢਦਾ ਪਿਆ। ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਕਹਿੰਦੇ ਕਿ ਅਸੀਂ ਅਰਦਾਸ ਬੇਨਤੀ ਕਰਾ ਕੇ ਅਸੀਂ ਆਪ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਉੱਥੋਂ ਘਿਓ ਲੈ ਆਏ ਘਰ ਦੇ ਵਿੱਚ। ਕਹਿੰਦੇ ਅਸੀਂ ਦੂਜੇ ਦਿਨ ਤੋਂ ਕਹਿੰਦੇ ਮਾ ਉਹ ਜਿਹੜੇ ਘਰ ਵਾਲੇ ਸੀ ਕਹਿੰਦੇ ਵੀ ਮੈਂ ਜੋਤ ਜਗਾਉਣੀ ਸ਼ੁਰੂ ਕਰਤੀ ਤੇ ਜਿਹੜਾ ਘਿਓ ਲੈ ਕੇ ਆਏ ਸੀ ਉਹਦੀ ਵੀ ਮਾਲਿਸ਼ ਸ਼ੁਰੂ ਕਰਤੀ। ਕਹਿੰਦੇ ਰੋਜ਼ ਮਾਲਿਸ਼ ਵੀ ਕਰਨੀ, ਰੋਜ਼ ਜੋਤ ਵੀ ਜਗਾਉਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ। ਕਹਿੰਦੇ ਫਿਰ ਜਦੋਂ ਜਿਹੜਾ ਅਸੀਂ ਘਿਓ ਲੈ ਕੇ ਆਏ ਸੀ ਉਹ ਖਤਮ ਹੋ ਗਿਆ ਤਾਂ ਅਸੀਂ ਜੋਤ ਦੇ ਵਿੱਚ ਜਿਹੜਾ ਘਿਓ ਬਚਣਾ ਉਹਦੀ ਮਾਲਿਸ਼ ਕਰਨੀ।
ਹੁਣ ਖਾਲਸਾ ਜੀ, ਉਹ ਜਿਹੜੇ ਘਰ ਵਾਲੀ ਸੀ ਕਹਿੰਦੇ ਵੀ ਮੈਂ ਆਪਣੇ ਘਰ ਵਾਲੇ ਦੀ ਬਹੁਤ ਮਾਲਿਸ਼ ਕਰਨੀ ਘਿਓ ਦੇ ਨਾਲ, ਦੋ ਤਿੰਨ ਡੰਗ ਦਿਨ ਦੇ ਵਿੱਚ ਕਹਿੰਦੇ ਮੈਂ ਕਰਨੀ, ਜੋਤ ਵੀ ਜਗਾਉਣੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਵੀ ਕਰਨੀ। ਕਹਿੰਦੇ ਗੁਰੂ ਘਰ ਜਾਣਾ, ਉੱਥੇ ਪਾਠੀ ਸਾਹਿਬਾਨ ਤੋਂ ਵੀ ਅਰਦਾਸ ਬੇਨਤੀ ਕਰਾਉਣੀ। ਪਰ ਕਹਿੰਦੇ ਦਸ ਦਿਨ ਜਾਂਦੇ ਨੇ, ਪੰਦਰਾਂ ਦਿਨ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ। ਤੇ ਜਿਹੜਾ ਕਹਿੰਦੇ ਮੇਰਾ ਬੇਟਾ ਹੁੰਦਾ, ਉਹ ਕਹਿੰਦੇ ਕੋਈ ਫਰਕ ਨਹੀਂ ਪਿਆ ਹੈਗਾ ਗਾ, ਵੀ ਆਪਾਂ ਨੂੰ ਤਾਂ ਬਾਬਾ ਜੀ ਨੇ ਕਿਹਾ ਸੀ ਫਰਕ ਪਵੇਗਾ। ਤਾਂ ਖਾਲਸਾ ਜੀ, ਜਦੋਂ ਸਾਰੇ ਪਾਸਿਆਂ ਤੋਂ ਜਵਾਬ ਮਿਲ ਜਾਣ, ਉਦੋਂ ਬੰਦਾ ਇਹੀ ਕਹਿੰਦਾ ਵੀ ਹੁਣ ਕਰ ਵੀ ਕੀ ਸਕਦੇ ਆ, ਵੀ ਡਾਕਟਰਾਂ ਨੇ ਤਾਂ ਆਪਾਂ ਨੂੰ ਜਵਾਬ ਦੇ ਦਿੱਤਾ ਹੈ। ਹੁਣ ਖਾਲਸਾ ਜੀ, ਇਹੀ ਜਵਾਬ ਉਸ ਘਰ ਵਾਲੀ ਨੇ ਆਪਣੇ ਬੇਟੇ ਨੂੰ ਦਿੱਤਾ, ਕਹਿੰਦੇ ਕਿ ਹੋਰ ਕਰ ਵੀ ਕੀ ਸਕਦੇ ਆ, ਵੀ ਡਾਕਟਰਾਂ ਕੋਲ ਜਾ ਨਹੀਂ ਸਕਦੇ, ਹੁਣ ਇੱਥੇ ਹੀ ਓਟ ਆਸਰਾ ਹੈ ਆਪਾਂ ਨੂੰ, ਇਹੀ ਕਰਨਾ ਪਏਗਾ। ਮਹਾਰਾਜ ਦੀ ਜੇ ਕਿਰਪਾ ਹੋਵੇਗੀ ਠੀਕ ਹੈ, ਨਾ ਹੋਵੇਗੀ ਤੇ ਫਿਰ ਜੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੈ ਹੋਣਾ ਤਾਂ ਉਹੀ ਹੈ। ਆਪਾਂ ਕਰ ਵੀ ਕੀ ਸਕਦੇ ਹਾਂ, ਵੀ ਆਪਾਂ ਕੋਈ ਜਗ੍ਹਾ ਨਹੀਂ ਛੱਡੀ ਹੈਗੀ, ਆਪਣੇ ਕੋਲੋਂ ਤਾਂ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ ਤੇ ਹੁਣ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦਾ ਹੀ ਓਟ ਆਸਰਾ ਹੈ ਵੀ ਉਹੀ ਤੱਕਿਆ, ਉਹਨਾਂ ਨੇ ਕਿਰਪਾ ਕਰਨੀ। ਹੁਣ ਖਾਲਸਾ ਜੀ, ਉਹ ਜਿਹੜੀ ਘਰ ਵਾਲੀ ਸੀ ਉਹਨੇ ਰੋਜ਼ ਜੋਤ ਜਗਾਉਣੀ, ਜੇ ਕਈ ਵਾਰ ਜੋਤ ਦੇ ਵਿੱਚ ਘਿਓ ਨਾ ਬਚਣਾ ਤੇ ਉਹ ਕਹਿੰਦੇ ਮੈਂ ਗੁਰੂ ਘਰ ਜਿਹੜੀ ਜੋਤ ਜਗਦੀ ਹੋਣੀ ਉਹਦੇ ਵਿੱਚੋਂ ਘਿਓ ਥੋੜ੍ਹਾ ਜਿਹਾ ਲੈ ਆਉਣਾ ਕੱਢ ਕੇ, ਉਹਦੀ ਮਾਲਿਸ਼ ਕਰਨੀ। ਕਹਿੰਦੇ ਮੈਂ ਨਾਗਾ ਨਾ ਪਾਉਣ ਦਿੱਤਾ, ਦਿਨ ਦੇ ਵਿੱਚ ਤਿੰਨ ਚਾਰ ਡੰਗ ਮੈਂ ਮਾਲਿਸ਼ ਕਰਨੀ, ਜੋਤ ਵੀ ਜਗਾਉਣੀ। ਤਾਂ ਖਾਲਸਾ ਜੀ, ਉਹ ਘਰ ਵਾਲੀ ਜਿਹੜੇ ਉਹ ਕਹਿੰਦੇ ਵੀ ਮੇਰਾ ਤੇ ਇੰਨੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਦੀ ਏ। ਕਹਿੰਦੇ ਅਸੀਂ ਦੋ ਤਿੰਨ ਹੌਸਪੀਟਲ 'ਚ ਜਾ ਕੇ ਆਏ, ਪੀ ਜੀ ਆਈ ਖਾਲਸਾ ਜੀ ਆਪਾਂ ਨੂੰ ਪਤਾ ਹੀ ਹੈ ਵੀ ਮੰਨਿਆ ਹੋਇਆ ਹੌਸਪੀਟਲ ਏ, ਡੀ ਐਮ ਸੀ ਕਿੰਨਾ ਮੰਨਿਆ ਹੋਇਆ ਹੌਸਪੀਟਲ ਏ। ਜਦੋਂ ਇੱਥੋਂ ਆਪਾਂ ਨੂੰ ਜਵਾਬ ਮਿਲ ਜਾਂਦੇ ਨੇ ਤੇ ਆਪਣੀ ਆਸ ਉਮੀਦ ਬਿਲਕੁਲ ਢਹਿ ਜਾਂਦੀ ਏ ਵੀ ਹੁਣ ਫਰਕ ਨਹੀਂ ਪੈਣਾ। ਤਾਂ ਖਾਲਸਾ ਜੀ, ਉਹ ਘਰ ਵਾਲੀ ਸੀ ਜਿਹੜੀ ਉਹ ਕਹਿੰਦੀ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਵਰਤਦੀ ਏ।